ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ Mandeep Rimpi ਜੀ, ਠੀਕ ਹੋ?
ਹਾਂਜੀ ਵਧੀਆ ਅਮਨ, ਤੁਸੀਂ ਸੁਣਾਓ?
ਮੈਂ ਵੀ ਵਧੀਆ ਜੀ। ਹੋਰ ਸੁਣਾਓ Mandeep Rimpi ਜੀ, ਤੁਸੀਂ ਬੜਾ ਘੁੰਮਦੇ ਫਿਰਦੇ ਹੋ।
ਠੀਕ। ਤੁਸੀਂ ਮੈਨੂੰ ਕਿੱਥੇ ਦੇਖ ਲਿਆ?
ਤੁਸੀਂ ਕਹਿ ਦਿੰਦੇ ਆ ਮੈਂ ਤਾਂ ਘਰ ਨਹੀਂ ਹੈਗੀ, ਮੈਂ ਤਾਂ ਇੱਥੇ ਗਈ ਆ, ਪਰ ਦੇਖ ਲਓ।
ਨਾ ਸਹੁੰ ਲੱਗੇ, ਮੈਂ ਤਾਂ ਕਿਤੇ ਨਹੀਂ ਜਾਂਦੀ।
ਕਿਹੜੇ ਮਹਾਰਾਜ ਦੀ?
ਰੱਬ ਦੀ।
ਨਹੀਂ, ਕਿਸ ਤਰ੍ਹਾਂ ਕਹਿੰਦੇ ਹੁੰਦੇ ਸੀਗੇ ਪਹਿਲਾਂ, ਸਹੁੰ ਲੱਗੇ ਮੈਨੂੰ ਤਾਂ ਮਹਾਰਾਜ ਦੀ।
ਮੈਂ ਉਹੀ ਪੜ੍ਹ ਰਹੀ ਸੀ ਅੱਜ। ਅੱਜ ਪਤਾ ਕੀ ਹੋਇਆ, ਮੈਂ ਇੱਕ ਬੁੱਕ ਪੜ੍ਹ ਰਹੀ ਸੀ ਜੋਗਿੰਦਰ ਭਾਟੀਆ ਜੀ ਦੀ, ਤੇ ਉਹਦੇ 'ਚ ਲੇਖ ਸੀ, ਲੇਖਾਂ ਦੀ ਕਿਤਾਬ ਹੈ ਉਹ, ਉਹਦੇ 'ਚ ਸੀ ਸਹੁੰ ਚੁੱਕਣ ਦੀ ਆਦਤ, ਤੇ ਉਹਦੇ 'ਚ ਉਹਨਾਂ ਨੇ ਬੜਾ ਸੋਹਣਾ ਲਿਖਿਆ ਹੋਇਆ ਸਹੁੰ ਚੁੱਕਣ ਦੀ ਆਦਤ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਅੱਛਾ, ਇਹ ਕਾਮਨ ਹੈ ਹਨਾ, ਦੇਖ ਲਓ।
ਤੇ ਉਹਨਾਂ ਨੇ ਬੜਾ ਸੋਹਣਾ ਲਿਖਿਆ ਹੋਇਆ ਸੀਗਾ, ਕਹਿੰਦੇ ਕਈ ਨਾ ਸੋਚਦੇ ਨਹੀਂ ਹੈਗੇ ਆਪਣੀ ਗੱਲ ਮਨਵਾਉਣ ਲਈ, ਚਾਹੇ ਉਹ ਗੱਲ ਝੂਠੀ ਹੈ ਚਾਹੇ ਜਿੱਦਾਂ ਮਰਜ਼ੀ, ਬੜਾ ਜ਼ੋਰ ਦੇ ਕੇ ਦਊ ਸਹੁੰ ਮਹਾਰਾਜ ਦੀ।
ਬਿਲਕੁਲ।
ਤੇ ਉਹ ਮੈਂ ਤੁਸੀਂ ਹੁਣ ਗੱਲ ਕਰ ਰਹੇ ਸੀ, ਮੈਨੂੰ ਉਹ ਯਾਦ ਆ ਗਈ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਸਹੁੰ ਲੱਗੇ, ਤੇ ਮੈਨੂੰ ਬੜਾ ਸੋਹਣਾ ਲੱਗਿਆ ਵੀ।
ਹਾਂ। ਦੇਖੋ, ਇਹਦੇ ਵਿੱਚ ਕੀ ਹੁੰਦਾ ਹਨਾ, ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਹਨਾ ਵੀ ਸੌਣ ਲੱਗੇ ਹਨਾ, ਆਪਾਂ ਵਰਡ ਯੂਜ਼ ਕਰਦੇ ਹਾਂ। ਇਹ ਤਕਰੀਬਨ ਨਾ ਮੈਂ ਇਹ ਚੀਜ਼ ਦੇਖੀ ਹੈ ਵੀ ਚਲੋ ਮੇਨ ਜਿਹੜੀਆਂ ਹਨਾ ਹਸਤੀਆਂ ਹੁੰਦੀਆਂ, ਲਾਈਕ ਜਿਵੇਂ ਕੋਈ ਮਿਨਿਸਟਰ ਨੇ ਤਾਂ ਸਹੁੰ ਚੱਕਣੀ ਹੁੰਦੀ ਹੈ ਹਨਾ, ਪਰ ਆਮ ਪਬਲਿਕ ਬਹੁਤ ਚੱਕਦੀ ਹੈ ਨਾ, ਬੱਚਿਆਂ ਦੀ ਜਾਂ ਕਿਸੇ ਦੀ ਵੀ।
ਪਰ ਤੁਸੀਂ ਹੁਣ ਮਨੀ ਤੁਸੀਂ ਹੁਣ ਮਿਨਿਸਟਰ ਦੀ ਗੱਲ ਕਰ ਲਈ, ਮੰਤਰੀ ਵੀ ਸੋਹਾਂ ਚੁੱਕ ਕੇ, ਹੁਣ ਤੁਹਾਨੂੰ ਪਤਾ ਹੀ ਆ, ਹੁਣ ਅੱਗੇ ਪੋਲਾ ਨਾ ਖੁਲਾਓ, ਅੱਗੇ ਨਾ ਬੁਲਵਾਓ, ਫਿਰ ਕਹਿਣਾ ਬੋਲਦੀ ਆ।
ਬਿਲਕੁਲ।
ਪਰ ਇੱਕ ਗੱਲ ਹੈ ਵੀ ਜਿਹੜੇ ਮੰਤਰੀ ਆ ਉਹ ਵੀ ਸਹੁੰ ਚੁੱਕ ਕੇ ਕਿੱਥੇ ਕਿੱਥੇ ਤੱਕ ਸਹੀ ਹੁੰਦੀਆਂ ਉਹਨਾਂ ਦੇ ਸੋਹਾਂ, ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਕਹਿਣ ਦੀ ਲੋੜ ਨਹੀਂ, ਆਮ ਲੋਕਾਂ ਨੂੰ ਵੀ ਪਤਾ ਹੈ, ਹਨਾ।
ਸਹੀ ਗੱਲ ਹੈ, ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਜੀ। ਬਿਲਕੁਲ ਸਹੀ ਗੱਲ ਹੈ ਤੁਹਾਡੀ।
ਤੇ ਮੈਂ ਨਾ ਹੁਣ ਸਹੁੰ ਚੱਕੋ ਜਦੋਂ ਮੈਂ ਲੇਖ ਪੜ੍ਹ ਰਹੀ ਸੀ, ਲੇਖ ਪੜ੍ਹਦੇ ਪੜ੍ਹਦੇ ਮੈਨੂੰ ਇੱਕ ਗੱਲ ਯਾਦ ਆ ਗਈ।
ਅੱਛਾ ਜੀ।
ਮੇਰੀ ਕਿਤੇ ਪੜ੍ਹਾਉਂਦੀ ਸੀ ਮੈਂ ਕਿਸੇ ਸਕੂਲ ਦੇ ਵਿੱਚ, ਉਹਦਾ ਨਾਂ ਨਹੀਂ ਲਵਾਂਗੀ ਹੁਣ। ਤੇ ਉਸ ਸਕੂਲ ਦੇ ਵਿੱਚ ਇੱਕ ਬੜਾ ਰੱਜਿਆ ਪਿੱਜਿਆ ਬੰਦਾ ਵੀ ਸੀਗਾ ਉਸ ਪਿੰਡ ਦੇ ਵਿੱਚ।
ਜੀ।
ਉਹ ਕੋਈ ਉਹਨਾਂ ਦਾ ਝਗੜਾ ਹੋ ਗਿਆ ਕਿਸੇ ਨਾਲ, ਕੋਈ ਗੁਰਦੁਆਰਾ ਸਾਹਿਬ ਨੂੰ ਲੈ ਕੇ ਕੋਈ ਗੱਲਬਾਤ ਹੋਈ, ਤੇ ਉੱਥੋਂ ਉਹਨੇ ਕਹਿੰਦਾ ਵੀ ਮੈਂ ਨਾ ਦੋ ਹਜ਼ਾਰ ਰੁਪਏ ਗੁਰਦੁਆਰਾ ਸਾਹਿਬ ਨੂੰ ਦਊਂਗਾ। ਕੋਈ ਗੱਲ ਹੋਈ, ਉਹ ਮੰਨ ਗਿਆ ਵੀ ਮੇਰੀ ਗਲਤੀ ਹੈ, ਮੈਂ ਦੋ ਹਜ਼ਾਰ ਗੁਰਦੁਆਰਾ ਸਾਹਿਬ ਨੂੰ ਦਊਂਗਾ, ਹੈ ਨਾ, ਪੁਰਾਣੀ ਗੱਲ ਹੈ।
ਅੱਛਾ।
ਤੇ ਮਹੀਨਾ ਲੰਘਿਆ, ਦੋ ਮਹੀਨੇ, ਸਾਲ, ਦੋ ਸਾਲ ਲੰਘ ਗਏ, ਤੇ ਪੰਚਾਇਤ ਨੇ ਕਿਹਾ ਵੀ ਤੁਸੀਂ ਕਿਹਾ ਸੀ ਵੀ ਗੁਰਦੁਆਰਾ ਸਾਹਿਬ ਨੂੰ ਦੋ ਹਜ਼ਾਰ ਰੁਪਏ ਦਊਂਗੇ, ਤੁਸੀਂ ਗੁਰਦੁਆਰੇ ਦੇ ਵਿੱਚ ਬਹਿ ਕੇ ਗੱਲ ਕੀਤੀ ਸੀ ਵੀ ਤੁਸੀਂ ਦਿੱਤੇ ਨਹੀਂ। ਤੇ ਉਹਦਾ ਪਤਾ ਕੀ ਜਵਾਬ ਸੀ? ਕਹਿੰਦਾ ਗੱਲ ਸੁਣੋ ਸਰਪੰਚ ਸਾਹਿਬ, ਮੈਂ ਗੁਰਦੁਆਰਾ ਸਾਹਿਬ 'ਚ ਕਿਹਾ ਸੀਗਾ, ਮੈਂ ਕਿਹਾ ਸੀ ਜੇ ਹੁਣ ਕੋਈ ਗੱਲ ਹੋਊਗੀ ਗੁਰਦੁਆਰਾ ਸਾਹਿਬ ਮੈਨੂੰ ਪੁੱਛ ਲੂੰਗੇ ਆਪੇ, ਤੁਸੀਂ ਕਾਹਨੂੰ ਟੈਨਸ਼ਨ ਲਈ ਹੈ।
ਅੱਛਾ।
ਦੇਖੋ ਉਹਦਾ ਇਹ ਜਵਾਬ ਸੀ। ਕਹਿੰਦਾ ਗੁਰੂ ਮਹਾਰਾਜ ਮੈਨੂੰ ਪੁੱਛ ਲੂੰਗੇ ਆਪੇ, ਕਹਿੰਦਾ ਤੁਸੀਂ ਕਾਹਨੂੰ ਵਿਚੋਲੇ ਬਣੇ ਆ।
ਅੱਛਾ।
ਕਹਿੰਦਾ ਮੇਰੇ ਡਾਇਰੈਕਟ ਰੱਬ ਨਾਲ ਰਾਬਤਾ ਹੈ, ਕਹਿੰਦਾ ਮੈਂ ਰੱਬ ਨੂੰ ਕਿਹਾ,
ਕਿ ਉਹ ਡਾਇਰੈਕਟ ਰੱਬ ਨੂੰ, ਪਰਮਾਤਮਾ ਨੂੰ ਪੇ ਕਰ ਰਹੇ ਆਪਣਾ ਮੰਥਲੀ, ਹੈ ਨਾ।
ਕਹਿੰਦਾ ਮੈਂ ਤਾਂ ਪਰਮਾਤਮਾ ਨੂੰ ਕਿਹਾ ਸੀ, ਵਾਹਿਗੁਰੂ ਨੂੰ ਕਿਹਾ ਸੀ, ਮੈਂ ਆਪੇ ਦੇ ਦੂੰਗਾ, ਹਨਾ।
ਹਾਂਜੀ।
ਕਹਿੰਦਾ ਤੁਸੀਂ ਕਾਹਨੂੰ ਵਿਚੋਲੇ ਬਣੇ ਹੋਏ ਆ। ਤੇ ਹੁਣ ਮੈਨੂੰ ਸਹੁੰ ਵਾਲੀ ਗੱਲ ਜਦੋਂ ਮੈਂ ਇਹ ਪੜ੍ਹ ਰਹੀ ਸੀ, ਤੇ ਮੈਂ ਇਹ ਪੜ੍ਹ ਰਹੀ ਸੀ ਵੀ ਦੇਖੋ ਆਪਾਂ ਰੱਬ ਨੂੰ ਵਿਚੋਲੇ ਬਣਾ ਲੈਂਦੇ ਆ।
ਅੱਛਾ। ਬਿਲਕੁਲ ਬਿਲਕੁਲ।
ਥੋੜ੍ਹੀ ਜਿਹੀ ਗੱਲ ਹੁੰਦੀ, ਆਪਾਂ ਸਹੁੰ ਖਾਣ ਲੱਗੇ ਦੇਰ ਨਹੀਂ ਲਾਉਂਦੇ, ਆਪਾਂ ਕਹਿ ਦਿੰਦੇ ਵੀ ਰੱਬ ਦੀ ਸਹੁੰ।
ਮੇਰੇ ਬੱਚੇ ਦੀ ਸਹੁੰ, ਮੇਰੇ ਫਲਾਣੇ ਦੀ ਸਹੁੰ, ਮੇਰੇ ਮੰਮੀ ਪਾਪਾ, ਮਤਲਬ
ਬਿਲਕੁਲ, ਜਦੋਂ ਕਿ ਸਾਨੂੰ ਪਤਾ ਹੁੰਦਾ ਵੀ ਆਪਾਂ ਝੂਠ ਹੈ, ਹੈ ਨਾ?
ਹਾਂ। ਤੇ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਬੰਦਾ ਸੋਹਾਂ ਵੀ ਉਹੀ ਖਾਂਦਾ ਜਿੱਥੇ ਦਾਲ 'ਚ ਕੁਝ ਕਾਲਾ ਹੁੰਦਾ।
ਜਿਹੜਾ ਝੂਠ ਹੁੰਦਾ ਹੈ। ਬਿਲਕੁਲ, ਕਿਉਂਕਿ ਸੱਚਾ ਬੰਦਾ ਤਾਂ ਆਪਣੀ ਜਿਹੜੀ ਹੈਗੀ ਸੱਚਾਈ ਨੂੰ ਸਾਬਤ ਕਰਨ 'ਚ ਟਾਈਮ ਜ਼ਰੂਰ ਲੱਗਦਾ ਹੈ, ਪਰ ਉਹ ਸੱਚਾਈ ਸਾਬਤ ਕਰਕੇ ਦਿਖਾ ਦਿੰਦਾ।
ਹਾਂ, ਉਹਨੂੰ ਸਹੁੰ, ਪਰ ਉਹਨੂੰ ਸਹੁੰ ਖਾਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਹੜੀਆਂ ਸਾਡੀਆਂ ਧਾਰਨਾਵਾਂ ਬਣੀਆਂ ਹੋਈਆਂ, ਕਦਰਾਂ ਕੀਮਤਾਂ, ਹੈ ਨਾ, ਤੇ ਆਪਾਂ ਜੇ ਕੋਰਟ ਕਚਹਿਰੀਆਂ ਦੀ ਗੱਲ ਕਰੀਏ, ਉੱਥੇ ਵੀ ਜਦੋਂ ਜੱਜ ਜਿਹੜੇ ਹੈਗੇ ਆ ਆਪਣੇ ਬਿਆਨ ਕਲਮਬੱਧ ਕਰਨ ਤੋਂ ਪਹਿਲਾਂ ਸਹੁੰ ਚੁਕਾਈ ਜਾਂਦੀ ਹੈ ਮੁਜਰਮ ਨੂੰ ਵੀ ਤੁਸੀਂ ਸਹੁੰ ਚੁੱਕੋ, ਜਿਹੜੇ ਵੀ ਧਰਮ ਨੂੰ ਮੰਨਦੇ ਆ, ਚਾਹੇ ਉਹ ਈਸਾਈ ਧਰਮ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਤੇ ਉਹ ਹੱਥ ਰੱਖ ਕੇ ਆਪਣੇ ਉਸ ਪਵਿੱਤਰ ਪੁਸਤਕ ਦੇ ਉੱਤੇ ਸਹੁੰ ਖਾਂਦਾ ਹੈ ਕਿ ਮੈਂ ਜੋ ਵੀ ਕਹਾਂਗਾ ਆਪਣੇ ਧਰਮ ਨੂੰ ਹਾਜ਼ਰ ਨਾਜ਼ਰ ਮੰਨ ਜਾਣ ਕੇ, ਹੈ ਨਾ, ਮੰਨ ਕੇ ਸੱਚ ਕਹਾਂਗਾ।
ਜੀ। ਜੀ, ਬਿਲਕੁਲ ਬਿਲਕੁਲ। ਕੋ ਜੀ ਜੀ ਜੀ। ਬਿਲਕੁਲ। ਜੀ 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 ਜੀ।
ਪਰ ਉਹ ਸੱਚਾਈ ਕਿੱਥੇ ਕੁ ਹੁੰਦੀ ਆ, ਕਿੰਨੇ ਨਿਰਦੋਸ਼ੀ ਆਪੇ ਦੇਖਦੇ ਆ ਵੀ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ। ਕਈ ਤਾਂ ਮੈਂ ਇੱਦਾਂ ਦੇ ਕੇਸ ਵੀ ਮੈਡਮ ਸੁਣੇ ਵੀ ਆ, ਦੇਖੇ ਵੀ ਆ, ਜਿਹੜੇ ਵਿਚਾਰੇ ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਹੁੰਦਾ, ਸਜ਼ਾਵਾਂ ਭੁਗਤ ਰਹੇ ਹੁੰਦੇ ਆ ਜੇਲ੍ਹ ਦੇ ਵਿੱਚ, ਅਤੇ ਉਹ ਸਜ਼ਾਵਾਂ ਭੁਗਤ ਕੇ ਜਦੋਂ ਬਾਹਰ ਆਉਂਦੇ ਆ, ਫਿਰ ਪਤਾ ਲੱਗਦਾ ਵੀ ਇਸ ਬੰਦੇ ਨੂੰ ਤਾਂ ਉਂਝ ਹੀ ਸਜ਼ਾ ਮਿਲੀ ਹੋਈ ਸੀ, ਇਹਦਾ ਕੋਈ ਕਸੂਰ ਨਹੀਂ ਸੀਗਾ।
ਜੀ। ਬਿਲਕੁਲ।
ਵੀ ਹੁਣ ਉੱਥੇ ਰੱਬ ਕਿੱਥੇ ਗਿਆ, ਹੈ ਨਾ?
ਜੀ।
ਵੀ ਆਪਾਂ ਤਾਂ, ਪਰ ਜਿਹੜੇ ਬੰਦੇ ਨੇ ਸਹੁੰ ਖਾਧੀ ਹੁੰਦੀ ਆ ਉਹਨੂੰ ਤਾਂ ਪਤਾ ਹੀ ਹੁੰਦਾ।
ਉਹਦਾ ਜੀ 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 ਉਹਨੂੰ ਪਤਾ ਕੀ ਗੱਲ ਆ, ਅੱਜ ਕੱਲ੍ਹ ਕੀ ਹੈ, ਆਪਾਂ ਇੱਕ ਅਸੀਂ ਕਹਿ ਦਿੰਦੇ ਹਾਂ ਕਿ ਸੱਚੇ ਆ, ਹੈ ਨਾ, ਸਾਡੇ 'ਚ ਸੱਚਾਈ ਹੈ।
ਜੀ।
ਜੇ ਤੁਹਾਡੇ 'ਚ ਸੱਚਾਈ ਹੈ ਤਾਂ ਤੁਹਾਨੂੰ ਸਹੁੰ ਖਾਣ ਦੀ ਲੋੜ ਨਹੀਂ ਹੈ, ਹੈ ਨਾ।
ਹਾਂਜੀ।
ਅਤੇ ਮੇਰੇ ਨਾਲ ਇੱਕ ਇੰਸੀਡੈਂਟ ਹੋਇਆ ਸੀਗਾ ਕੁਛ ਟਾਈਮ ਪਹਿਲਾਂ, ਅਤੇ ਮੈਂ ਜਦੋਂ ਉਸ ਪਰਸਨ ਨਾਲ ਗੱਲ ਕਰੀ, ਉਹਨੇ ਮੈਨੂੰ ਕਿਹਾ ਮੈਨੂੰ ਮੇਰੇ ਬੱਚਿਆਂ ਦੀ ਸਹੁੰ ਲੱਗੇ।
ਦੇਖੋ।
ਤਾਂ ਮੈਂ ਮੈਂ ਖੁਦ ਮੈਂ ਕਿਹਾ ਵੀ ਜਦੋਂ ਤੂੰ ਸੱਚੀ ਹੈ ਤਾਂ ਤੂੰ ਇਨ ਫਰੰਟ ਆ ਜਾ ਮੇਰੇ, ਹੈ ਨਾ, ਬਾਈ ਫੇਸ ਗੱਲ ਕਰੋ।
ਹੂੰ। ਹੂੰ।
ਬੰਦਾ ਬਾਈ ਫੇਸ ਗੱਲ ਨਹੀਂ ਕਰਦਾ, ਸੋਹਾਂ ਖਾਣ ਬਹਿ ਜਾਊਗਾ।
ਜੀ। ਦੇਖੋ ਕਿੰਨੀ ਗਲਤ। ਦੇਖੋ, ਇੱਕ ਹੋਰ ਮੈਂ ਇਸ ਲੇਖ ਦੇ ਵਿੱਚ ਹੀ ਪੜ੍ਹ ਰਹੀ ਸੀ ਬਈ ਕਿਸੇ ਨੇ ਸਹੁੰ ਖਾ ਲਈ, ਆਪਣੇ ਬੱਚੇ ਦੀ ਸਹੁੰ ਖਾ ਲਈ ਵੀ ਮੈਨੂੰ ਆਪਣੇ ਬੱਚੇ ਦੀ ਸਹੁੰ ਵੀ ਆਹ ਗੱਲ ਤਾਂ ਇੱਦਾਂ ਹੋਈ ਨਹੀਂ, ਹੈ ਨਾ।
ਜੀ।
ਅਤੇ ਚਲੋ ਸਹੁੰ ਖਾਧੀ ਹੋਈ, ਉਹਨੂੰ ਇਹ ਸੀਗਾ ਵੀ ਚਲੋ ਪਰਮਾਤਮਾ ਸਹੁੰ ਖਾਣ ਨਾਲ ਕੀ ਹੁੰਦਾ, ਪਰ ਪਤਾ ਨਹੀਂ ਕੁਦਰਤ ਦੀ ਕਹਿ ਲਓ, ਆਪਾਂ ਗੱਲ ਹੋਣੀ ਕਹਿ ਲਓ ਕੁਦਰਤ ਦੀ, ਵੀ ਜਿਹੜਾ ਉਹਦਾ ਬੱਚਾ ਸੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ।
ਦੇਖ ਲਓ,
ਅਤੇ ਉਹ ਬਿਮਾਰ ਹੋਇਆ, ਉਹਨੂੰ ਆਪਣੀ ਭੁੱਲ ਬਖਸ਼ਾਣੀ ਪਈ, ਵਾਹਿਗੁਰੂ ਦੀ ਮਰਜ਼ੀ ਕਹਿ ਲਓ ਜਾਂ, ਹਾਂ, ਅਤੇ ਉਹਨੂੰ ਮਾਫੀ ਮੰਗਣੀ ਪਈ।
ਰਜ਼ਾ ਕਹਿ ਲਓ ਉਹਦੀ, ਹੈ ਨਾ।
ਉਸ ਤੋਂ ਬਾਅਦ ਉਹਦਾ ਜਿਹੜਾ ਬੱਚਾ ਸੀਗਾ ਉਹ ਠੀਕ ਹੋਇਆ।
ਜੀ।
ਪਤਾ ਨਹੀਂ ਤਾਂ ਇਹ ਸਾਡੇ ਮਨ ਦੀ ਹੈਗੀ ਆ ਜਾਂ ਉਹ ਮੈਂ ਕਿਤਾਬ ਦੇ ਵਿੱਚ ਲੇਖ ਪੜ੍ਹ ਰਹੀ ਸੀ ਵੀ ਇਹ ਹੈ ਵੀ ਸੱਚਾਈ ਹੈ। ਜਦੋਂ ਆਪਾਂ ਕੋਈ,
ਦੇਖੋ, ਪਰਮਾਤਮਾ ਦੇ ਰੰਗ ਦਾ ਨਹੀਂ ਨਾ ਪਤਾ ਹੁੰਦਾ।
ਹਾਂਜੀ, ਕੁਦਰਤ ਹੈ, ਜਦੋਂ ਆਪਾਂ ਕੋਈ ਗਲਤ ਕੰਮ ਕਰਦੇ ਸਾਨੂੰ ਪਤਾ ਹੁੰਦਾ।
ਜੀ। ਸਾਡੀ ਆਤਮਾ ਜਾਣਦੀ ਹੈ।
ਹਾਂ, ਆਪਾਂ ਚਾਹੇ ਲੋਕਾਂ ਨੂੰ ਲੱਖ ਵਾਰ ਕਹਿ ਦਈਏ ਵੀ ਨਹੀਂ ਅਸੀਂ ਸੱਚੇ ਆ, ਇਹ ਗੱਲ ਇੱਦਾਂ ਨਹੀਂ ਇੱਦਾਂ ਹੈ, ਪਰ ਜਿਹੜਾ ਸਾਡੇ ਅੰਦਰ ਬੈਠਾ ਨਾ, ਸਾਡਾ ਅੰਦਰ ਹੈ ਜਿਹੜਾ, ਉਹ ਸਾਨੂੰ ਕਿੰਨਾ ਪਰੇਸ਼ਾਨ ਕਰਦਾ ਹੈ ਮਾਨਸਿਕ ਤੌਰ 'ਤੇ, ਅਸੀਂ ਪਰੇਸ਼ਾਨ ਹੁੰਦੇ ਆ ਉਹਨਾਂ ਚੀਜ਼ਾਂ ਨੂੰ ਲੈ ਕੇ।
ਬਿਲਕੁਲ।
ਅਤੇ ਜਿਹੜੀਆਂ ਬਿਮਾਰੀਆਂ ਬਿਮਾਰੀਆਂ 'ਚ ਗ੍ਰਸਤ ਆਪਾਂ ਉਦੋਂ ਹੀ ਹੁੰਦੇ ਆ, ਟੈਨਸ਼ਨਾਂ ਜਿਹੜੀਆਂ ਵਾਧੂ ਦੀਆਂ, ਕਦੇ ਬੀ ਪੀ ਵੱਧ ਗਿਆ, ਕਦੇ ਕੋਈ ਬਿਮਾਰੀ ਲੱਗ ਗਈ, ਉਹ ਇਹਨਾਂ ਦਾ ਵੀ ਨਤੀਜਾ ਹੈ, ਹੈ ਨਾ।
ਬਿਲਕੁਲ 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 ਬਿਲਕੁਲ। ਅੱਛਾ, ਇੱਕ ਚੀਜ਼ ਤੁਸੀਂ ਹੋਰ ਦੇਖੀ ਹੋਣੀ ਹੈ ਹਨਾ Mandeep Rimpi ਜੀ, ਜਦੋਂ ਮੈਂ ਨਾ ਜਿਵੇਂ ਪਹਿਲਾਂ ਟੀਚਿੰਗ ਲਾਈਨ 'ਚ ਸੀਗੀ ਤੇ ਕੁਝ ਬੱਚੇ ਜਿਵੇਂ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਸਹੁੰ ਚ ਖਾਂਦੇ ਹਨਾ, ਤੇ ਕੁਝ ਬੱਚੇ ਨਾ ਜਿਵੇਂ ਸੌਹਾਂ ਖਾ ਰਹੇ ਸੀਗੇ, ਉਹਨਾਂ ਨੇ ਕੀ ਕਰਨਾ ਨਾ ਆਪਣੇ ਬੈਕ ਤੇ ਫਿੰਗਰ ਕ੍ਰੋਸ ਕਰ ਲੈਣੀ
ਅਤੇ ਹਾਂਜੀ। ਹੂੰ। ਹਾਂਜੀ। ਅੱਛਾ।
ਵੀ ਸਾਨੂੰ ਸਹੁੰ ਨਾ ਲੱਗੇ, ਬਟ ਅਸੀਂ ਬੰਦੇ ਦੇ ਸਾਹਮਣੇ ਸਹੁੰ ਖਾ ਲੈਣੀ ਹੈ।
ਹਾਂ, ਵੀ ਸਹੁੰ ਵੀ ਕੋਈ ਚੀਜ਼ ਹੁੰਦੀ ਹੈ, ਵੀ ਸਹੁੰ ਖਾ ਲਓ, ਸਹੁੰ ਖਾ ਕੇ ਸੱਚੇ ਪੱਕੇ ਹੋ ਜਾਓ, ਚਾਹੇ ਅਸੀਂ ਝੂਠੇ ਹੀ ਹੈ, ਹੈ ਨਾ।
ਜੀ ਜੀ ਜੀ। ਬਿਲਕੁਲ। ਜੀ ਜੀ ਜੀ।
ਉਹ ਬੱਚਿਆਂ ਨੂੰ ਵੀ ਇਹ ਗੱਲ, ਮੈਂ ਇੱਕ ਦਿਨ ਕੰਮ ਦਿੱਤਾ ਹੋਇਆ ਸੀ ਬੱਚਿਆਂ ਨੂੰ, ਇੱਕ ਬੱਚਾ ਕੰਮ ਨਹੀਂ ਕਰਕੇ ਲੈ ਕੇ ਆਇਆ, ਅਤੇ ਮੈਂ ਉਹਨੂੰ ਕਿਹਾ ਵੀ ਕੱਲ੍ਹ ਨੂੰ ਕਰਕੇ ਆਊਂਗਾ ਕੰਮ ਪੱਕਾ, ਮੈਨੂੰ ਪ੍ਰੋਮਿਸ ਕਰ। ਅਤੇ ਉਹ ਬੜਾ ਸੋਹਣਾ ਕਹਿੰਦਾ, ਮੈਨੂੰ ਜੀ ਮੇਰੇ ਮੰਮੀ ਦੀ ਸਹੁੰ ਲੱਗੇ, ਮੈਂ ਕਰਕੇ ਆਊਂਗਾ।
ਅੱਛਾ।
ਮੈਂ ਕਿਹਾ ਪੁੱਤ, ਮੈਂ ਤੇਰੀ ਮੰਮੀ ਤੱਕ ਤਾਂ ਤੈਨੂੰ ਜਾਣ ਨੂੰ ਕਿਹਾ ਹੀ ਨਹੀਂ, ਮੈਂ ਤਾਂ ਤੈਨੂੰ ਹੀ ਕਿਹਾ ਵੀ ਤੂੰ ਆਪਣੇ ਆਪ ਨਾਲ ਵਾਅਦਾ ਕਰ, ਮੇਰੇ ਨਾਲ ਵਾਅਦਾ ਕਰ ਵੀ ਤੂੰ ਕੰਮ ਕਰਕੇ ਆਊਂਗਾ। ਮੈਂ ਕਿਹਾ ਮੈਂ ਮੰਮੀ ਦੀ ਸਹੁੰ ਖਾਣ ਨੂੰ ਤਾਂ ਕਿਹਾ ਹੀ ਨਹੀਂ।
ਹੂੰ।
ਨਹੀਂ ਜੀ ਨਹੀਂ, ਮੈਨੂੰ ਡੈਡੀ ਦੀ ਸਹੁੰ ਲੱਗੇ।
ਅੱਛਾ,
ਮੈਂ ਕਿਹਾ ਮੈਂ ਤੈਨੂੰ ਮੰਮੀ ਦੀ ਸਹੁੰ ਤਾਂ ਮਨਾ ਕਰ ਰਹੀ ਹਾਂ, ਤੂੰ ਡੈਡੀ ਦੀ ਸਹੁੰ ਖਾਣ ਲੱਗਿਆ, ਹੈ ਨਾ।
ਬਾਅਦ ਚ ਕਿਸੇ ਹੋਰ ਦੀ ਆ ਜਾਊ।
ਉਹ ਵੀ ਮਾਸੂਮੀਅਤ ਦਾ ਭੋਲਾਪਣ ਬੜਾ ਸੋਹਣਾ।
ਬਿਲਕੁਲ।
ਮੈਨੂੰ ਕਹਿੰਦਾ, ਨਹੀਂ ਜੀ ਮੈਡਮ ਜੀ ਪੱਕਾ ਲੱਗੇ ਮੈਨੂੰ, ਮੈਨੂੰ ਸਹੁੰ ਲੱਗੇ, ਮੈਂ ਕੰਮ ਕਰਕੇ ਆਊਂਗਾ ਜੀ, ਮੈਂ ਕਰਕੇ ਆਊਂਗਾ ਕੰਮ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬੇਟਾ, ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਕਰਕੇ ਲੈ ਕੇ ਆਈ। ਅਗਲੇ ਦਿਨ ਫੇਰ ਨਹੀਂ ਕੰਮ ਕਰਿਆ। ਮੈਂ ਕਿਹਾ ਤੂੰ ਤਾਂ ਕਹਿੰਦਾ ਸੀ ਮੇਰੇ ਮੰਮੀ ਦੀ ਸਹੁੰ ਲੱਗੇ, ਮੇਰੇ ਡੈਡੀ ਦੀ ਸਹੁੰ ਲੱਗੇ, ਮੈਂ ਕੰਮ ਕਰਕੇ ਆਊਂਗਾ।
ਅੱਛਾ।
ਮੈਡਮ ਜੀ ਤੁਸੀਂ ਕਿਹਾ ਤਾਂ ਵੀ ਸਹੁੰ ਨਹੀਂ ਖਾਣੀ। ਤੇ ਮੈਨੂੰ ਮਤਲਬ ਦੇਖੋ ਬੱਚੇ ਦੀ ਇੱਕ ਗੱਲ, ਮੈਂ ਕਿਹਾ ਅੱਛਾ ਤੂੰ, ਮੈਂ ਤੈਨੂੰ ਕਿਹਾ ਵੀ ਸਹੁੰ ਨਹੀਂ ਖਾਣੀ, ਹੈ ਨਾ, ਵੀ ਜੇ ਤੂੰ ਸਹੁੰ ਖਾ ਲੈਂਦਾ ਫਿਰ ਤੂੰ ਕੰਮ ਕਰ ਲਿਆਂਦਾ? ਕਹਿੰਦਾ ਹਾਂਜੀ, ਫਿਰ ਮੈਂ ਕਰ ਲਿਆਣਾ ਸੀ।
ਅੱਛਾ।
ਵੀ ਦੇਖੋ ਉਹਦੇ ਮਨ 'ਚ ਇੱਕ ਸਹੁੰ ਦੇ ਪ੍ਰਤੀ ਕਿੰਨੀ ਉਹਦੇ ਮਨ 'ਚ ਉਹ ਬੈਠੀ ਹੋਈ ਹੈ, ਹੈ ਨਾ। ਕਹਿੰਦਾ ਫਿਰ ਮੈਂ ਜੀ ਪੱਕਾ ਕਰ ਲਿਆਣਾ ਸੀਗਾ।
ਬਿਲਕੁਲ ਬਿਲਕੁਲ।
ਮੈਂ ਕਿਹਾ ਫਿਰ ਮੈਂ ਹੁਣ ਅੱਜ ਤੈਨੂੰ ਕੀ ਕਹਾਂ ਵੀ ਤੂੰ ਕੱਲ੍ਹ ਨੂੰ ਕੰਮ ਕਰਕੇ ਲੈ ਕੇ ਆਊਂਗਾ? ਕਹਿੰਦਾ ਤੁਸੀਂ ਕਹਿ ਦੋ ਮੰਮੀ ਦੀ ਸਹੁੰ ਖਾ ਲਾ, ਆਪਣੇ ਡੈਡੀ ਦੀ ਸਹੁੰ ਖਾ ਲਾ, ਕਹਿੰਦਾ ਫਿਰ ਮੈਂ ਕਰਕੇ ਲੈ ਕੇ ਆਊਂਗਾ ਕੱਲ੍ਹ ਨੂੰ ਕੰਮ।
ਅੱਛਾ।
ਵੀ ਦੇਖੋ ਮੈਂ ਉਹ ਬੱਚੇ ਨੂੰ ਦੇਖ ਕੇ, ਹਾਂ, ਮੈਂ ਉਹਨੂੰ ਦੇਖ ਕੇ ਬੜਾ ਹੱਸੀ।
ਮੈਂਟੈਲਿਟੀ ਬੱਚੇ ਦੀ ਸੈੱਟ ਹੋ ਗਈ ਨਾ ਉੱਥੇ।
ਮੈਂ ਕਿਹਾ ਦੇਖੋ ਇਹ ਇੰਨਾ ਕੁ ਹੈਗਾ, ਹਲੇ ਪਹਿਲੀ ਦੇ ਵਿੱਚ ਬੱਚਾ ਉਹ, ਪਹਿਲੀ ਦੇ ਵਿੱਚ ਹੀ ਉਹਨੂੰ ਸੋਹਾਂ ਦਾ ਪਤਾ ਲੱਗ ਗਿਆ ਵੀ ਮੰਮੀ ਦੀ ਸਹੁੰ ਖਾ ਲਓ, ਡੈਡੀ ਦੀ ਸਹੁੰ ਖਾ ਲਓ, ਵੀ ਜੇ ਉਹ ਸਹੁੰ ਖਾ ਲਈ ਤੋੜਨੀ ਨਹੀਂ ਹੈਗੀ, ਕੰਮ ਕਰਕੇ ਲੈ ਕੇ ਆਉਣਾ, ਜੇ ਨਹੀਂ ਸਹੁੰ ਖਾਧੀ ਫਿਰ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ। ਜੀ। ਦੇਖੋ, ਇਹ ਤਾਂ ਤ- ਸਹੀ ਇੱਕ ਚੰਗੀ ਚੀਜ਼ ਵਾਸਤੇ ਚਲੋ ਤੁਸੀਂ ਵੀ ਕਹਿ ਤਾ ਹੋਣਾ ਵੀ ਕੋਈ ਨਹੀਂ ਹੈ ਨਾ, ਸਹੁੰ ਖਾ ਲਾ।
ਹਾਂਜੀ।
ਤੇ ਐਦਾਂ ਦੀ ਅਗਰ ਮਾਨਸਿਕਤਾ ਬੱਚਿਆਂ ਦੀ ਹੋ ਜਾਵੇ ਤਾਂ ਆਪਾਂ ਕੁਝ ਵੀ ਗਲਤ ਕੰਮ ਕਰਵਾ ਸਕਦੇ ਆ ਫਿਰ ਤਾਂ, ਹੈ ਨਾ?
ਹਾਂ, ਉਹੀ ਹੈ ਨਾ ਵੀ ਬ- ਵੱਡੇ, ਕਿਉਂਕਿ ਉਹਨੂੰ ਇਹ ਹੈ ਵੀ
ਫਿਰ ਤਾਂ ਜਿਹੜਾ ਫਿਊਚਰ ਹੈ ਬੱਚੇ ਦਾ ਉਹ ਤਾਂ ਬਚਪਨ ਤੋਂ ਹੀ ਖਰਾਬ ਹੋ ਜਾਂਦਾ ਹੈ।
ਹਾਂ, ਝੂਠੀਆਂ ਸੋਹਾਂ ਬੱਚੇ ਅੱਜ ਕੱਲ੍ਹ ਬੜਾ ਕਲਾਸ ਦੇ ਵਿੱਚ ਮੈਂ ਦੇਖਿਆ, ਕਹੂੰਗੇ ਮੈਡਮ ਜੀ ਨੇ ਝੂਠੀ ਸਹੁੰ ਖਾਧੀ ਹੈ।
ਅੱਛਾ।
ਹਾਂ, ਝੂਠੀ ਸਹੁੰ ਖਾਧੀ ਆ। ਇੱਕ ਦਿਨ ਕਲਾਸ ਦੇ ਵਿੱਚ ਦੋ ਬੱਚੇ ਲੜ ਰਹੇ ਆਪਸ 'ਚ, ਅਤੇ ਕੋਈ ਕਿਸੇ ਦੀ ਪੈਨਸਲ ਗੁੰਮ ਗਈ ਸੀ। ਉਹ ਕਹਿੰਦਾ ਇਹਨੇ ਮੇਰੀ ਪੈਨਸਲ ਚੱਕੀ। ਮੈਂ ਕਿਹਾ ਤੂੰ ਚੱਕੀ ਪੈਨਸਲ? ਕਹਿੰਦਾ ਨਹੀਂ ਮੈਡਮ ਜੀ, ਮੈਨੂੰ ਸਹੁੰ ਲੱਗੇ ਮੈਂ ਤਾਂ ਚੱਕੀ ਨਹੀਂ। ਉਹ ਦੂਜਾ ਉਹਨੂੰ ਕਹਿ ਰਿਹਾ, ਕਹਿੰਦਾ ਨਹੀਂ ਮੈਡਮ ਜੀ, ਇਹ ਨਾ ਝੂਠੀਆਂ ਸਹੁੰਆਂ ਖਾਂਦਾ ਹੁੰਦਾ, ਮੈਨੂੰ ਸਭ ਪਤਾ, ਇਹ ਝੂਠੀਆਂ ਸਹੁੰਆਂ ਖਾਂਦਾ।
ਅੱਛਾ।
ਮਤਲਬ ਦੇਖੋ, ਹਾਂ, ਇਹ ਇਹ ਨਾ ਝੂਠੀਆਂ ਸੌਹਾਂ ਖਾਂਦਾ ਹੁੰਦਾ।
ਫਿੰਗਰ ਕ੍ਰੋਸ ਕਰਕੇ।
ਮੈਂ ਕਿਹਾ ਨਹੀਂ ਬੇਟਾ, ਤੇਰੀ ਪੈਨਸਲ ਇੱਥੇ ਕਿਤੇ ਹੋਣੀ ਆ, ਲੱਭ ਲੈ। ਉਹ ਫਿਰ ਪੈਨਸਲ ਲੱਭ ਵੀ ਗਈ, ਉਹ ਨੀਚੇ ਡਿੱਗੀ ਹੋਈ ਸੀ ਬੈਂਚ ਥੱਲੇ।
ਹੂੰ ਹੂੰ।
ਆਪਣੀ ਚੀਜ਼ ਲੱਭਣ ਦੀ ਕੋਸ਼ਿਸ਼ ਤਾਂ ਕੀਤੀ ਨਹੀਂ, ਕਿਉਂਕਿ ਬੱਚਾ ਹੈ ਨਾ।
ਬਟ ਬਲੇਮ ਕਰ ਲਿਆ ਨਾ।
ਹਾਂ, ਤੇ ਉਹ ਦੂਜੇ ਬੱਚੇ ਨੂੰ ਕਹਿਣ ਲੱਗ ਗਿਆ ਕਿ ਉਹਨੇ ਮੇਰੀ ਪੈਨਸਲ ਚੱਕੀ ਹੈ।
ਜੀ।
ਇਹ ਛੋਟੇ ਬੱਚਿਆਂ ਦੇ ਵਿੱਚ, ਜਿੱਦਾਂ ਆਪਾਂ ਵੱਡੇ ਆ, ਵੱਡੇ ਵੀ ਇੱਦਾਂ ਹੀ ਕਰਦੇ ਆ ਵੀ ਦੇਖੋ
ਦੇਖੋ, ਇਹ ਸਾਰਾ ਕੁਝ ਤਾਂ ਤਾਂ ਹੁੰਦਾ ਹੈ ਨਾ, ਜਿਵੇਂ ਹੁਣ ਆਪਾਂ ਆਪਸ 'ਚ ਬੈਠੇ ਕੋਈ ਗੱਲ ਕਰਦੇ ਹੋਂਗੇ, ਅਗਰ ਸਾਡਾ ਬੱਚਾ ਛੋਟਾ ਹੋਵੇ ਹਨਾ, ਬੇਸ਼ੱਕ ਉਹਦੀ ਏਜ ਛੋਟੀ, ਆਪਾਂ ਇਹ ਸੋਚ ਲਈਏ ਵੀ ਇਹਨੂੰ ਕੀ ਪਤਾ ਆਪਾਂ ਕੀ ਗੱਲ ਕਰਦੇ ਹਨਾ, ਬਟ ਅੱਜ ਕੱਲ ਦੇ ਬੱਚਿਆਂ ਦਾ ਮਾਈਂਡ ਸ਼ਾਰਪ ਇੰਨਾ ਜ਼ਿਆਦਾ ਏ ਕਿ ਉਹ ਛੋਟੀ ਛੋਟੀ ਗੱਲ ਨੂੰ ਦੋ ਮਿੰਟ 'ਚ ਕੈਚ ਕਰ ਲੈਂਦੇ ਆ।
ਬੱਚਿਆਂ ਦਾ, ਮੈਂ ਤੁਹਾਨੂੰ ਇਹ ਕਹਿੰਦੀ, ਬੱਚਿਆਂ ਦਾ ਧਿਆਨ ਸਾਡੀਆਂ ਗੱਲਾਂ 'ਚ ਹੁੰਦਾ।
ਬਿਲਕੁਲ ਬਿਲਕੁਲ।
ਆਪਾਂ ਸਕੂਲ ਦੇ ਵਿੱਚ ਵੀ ਜੇ ਅਧਿਆਪਕ ਗੱਲਾਂ ਕਰ ਰਹੇ ਆ ਨਾ, ਮੈਂ ਬੱਚਿਆਂ ਦੇ ਫੇਸ ਦੇਖਦੀ ਹੁੰਦੀ, ਚਿਹਰੇ ਦੇਖਦੀ ਹੁੰਦੀ ਆ, ਉਹਨਾਂ ਦੇ ਚਿਹਰਿਆਂ ਦੇ ਦੇ ਜਿਹੜੀ ਨਿਗਾਹ ਹੈ ਨਾ, ਉਹਨਾਂ ਦੀ ਨਿਗਾਹ ਉਹ ਸਾਡੇ ਤੇ ਹੁੰਦੀ ਹੈ ਵੀ ਇਹ ਕੀ ਗੱਲ ਕਰ ਰਹੇ ਆ, ਉਹ ਬਹੁਤ ਛੇਤੀ ਕੈਚ ਕਰਦੇ।
ਟੀਚਰਸ ਦੀ ਹੁੰਦੀ ਹੈ, ਬਿਲਕੁਲ। ਜੀ ਜੀ।
ਮੇਰਾ ਧਿਆਨ ਚਾਹੇ ਮੈਂ
ਅੱਛਾ, ਦੂਸਰੇ ਟੀਚਰ ਨੂੰ ਇਹ ਨਹੀਂ ਪਤਾ ਹੋਊਗਾ ਵੀ ਅੱਜ ਤੁਸੀਂ ਛੁੱਟੀ ਤੇ ਆ, ਬੱਚਿਆਂ ਨੂੰ ਪਹਿਲਾਂ ਪਤਾ।
ਬੱਚਿਆਂ ਨੂੰ ਪਤਾ ਹੋਣਾ। ਹਾਂਜੀ ਮੈਡਮ ਜੀ ਕੱਲ੍ਹ ਗੱਲ ਕਰਦੇ ਸੀਗੇ।
ਜੇ ਕੋਈ
ਜੇ ਅਸੀਂ ਛੁੱਟੀ ਲੈਣੀ ਹੁੰਦੀ ਨਾ, ਇੱਕ ਦਿਨ ਪਹਿਲਾਂ ਆਪਣੇ ਸਟਾਫ ਨੂੰ ਦੱਸੀਦਾ ਵੀ ਹਾਂ, ਆਪਣੇ ਨਾਲ ਦੇ ਕੁਲੀਗ ਨੂੰ ਵੀ ਅਸੀਂ ਛੁੱਟੀ ਤੇ ਆ, ਕੱਲ੍ਹ ਨੂੰ ਆਉਣਾ ਨਹੀਂ ਹੈਗਾ, ਅਸੀਂ ਐਪਲੀਕੇਸ਼ਨ ਲਿਖ ਚੱਲੇ, ਜਾਂ ਸਾਡੀ ਛੁੱਟੀ ਭਰ ਦਿਓ ਜੀ, ਆਹ ਸਾਡੀ ਐਪਲੀਕੇਸ਼ਨ ਪਈ ਆ।
ਜੀ ਜੀ ਜੀ। ਬਿਲਕੁਲ।
ਜਦ ਕਿ ਅਸੀਂ ਬੱਚਿਆਂ ਨੂੰ ਨਹੀਂ ਦੱਸਦੇ, ਪਰ ਬੱਚਿਆਂ ਨੂੰ ਜਦ ਤੱਕ ਛੁੱਟੀ ਹੁੰਦੀ ਹੈ ਨਾ, ਉਦੋਂ ਤੱਕ ਸਾਰੇ ਸਕੂਲ 'ਚ ਰੌਲਾ ਪੈ ਜਾਂਦਾ ਵੀ ਕੱਲ੍ਹ ਨੂੰ ਮੈਡਮ ਨੇ ਆਉਣਾ ਨਹੀਂ ਹੈਗਾ।
ਬਿਲਕੁਲ
ਕਈ ਵਾਰ ਕਈ ਵਾਰ ਆਪਾਂ ਗੱਲ ਕਰ ਲੈਂਦੇ ਨਾ ਬੱਚੇ ਦੇ ਸਾਹਮਣੇ, ਕਈ ਵਾਰ ਗੱਲ ਹੋ ਜਾਂਦੀ ਹੈ ਵੀ ਇੱਦਾਂ, ਤੇ ਉਹ ਬੱਚਿਆਂ ਨੂੰ ਪਤਾ ਹੁੰਦਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਜੀ ਜੀ ਜੀ।
ਦੇਖੋ ਮਾਸੂਮੀਅਤ ਉਹਨਾਂ ਦੀ, ਪਰ ਇਸ ਮਾਸੂਮੀਅਤ ਨੂੰ ਆਪਾਂ ਕਈ ਵਾਰ ਵੱਡੇ ਵੀ ਮਤਲਬ ਸੋਹਾਂ ਦੇ ਰੂਪ 'ਚ ਝੂਠੀਆਂ ਸੋਹਾਂ ਖਾ ਕੇ ਜਾਂ ਇੱਕ ਬੜਾ ਬਹੁਤ ਬੜਾ ਉਹ ਕਰਤਾ ਵੀ ਪਤਾ ਨਹੀਂ ਸਹੁੰ ਕੀ ਚੀਜ਼ ਹੈ, ਬੱਚਿਆਂ ਦੀ ਅਸੀਂ ਮਾਨਸਿਕਤਾ ਨੂੰ ਮਤਲਬ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੇ ਇੱਕ ਤਰ੍ਹਾਂ ਨਾਲ।
ਜੀ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਨਾ, ਦੇਖੋ ਆਪਾਂ ਸੋਹਾ ਖਾ ਲੈਂਦੇ ਆ ਹਨਾ, ਈਵਨ ਕਿ ਬੱਚੇ ਨਹੀਂ, ਚਲੋ ਵੱਡੇ ਵੀ ਖਾ ਲੈਂਦੇ ਆ।
ਹਾਂਜੀ
ਇੱਕ ਛੋਟਾ ਜਿਹਾ ਗੁਨਾਹ ਬਹੁਤ ਕੁਝ ਕਰ ਦਿੰਦਾ ਹੈ ਹਨਾ।
ਹਾਂਜੀ।
ਆਪਾਂ ਕਹਿ ਦਿੰਦੇ ਕਿ ਉਹਨੇ ਤਾਂ ਕੁਝ ਨਹੀਂ ਕੀਤਾ, ਪਰ ਉਹਨੇ ਇੱਕ ਛੋਟੀ ਜਿਹੀ ਜਿਹੜੀ ਸਹੁੰ ਖਾਧੀ ਵੀ ਹੁੰਦੀ ਹੈ ਨਾ, ਉਹ ਬਹੁਤ ਰਿਸ਼ਤੇ ਤੜਾਉਣ ਤੱਕ ਵੀ ਚਲੇ ਜਾਂਦੀ ਹੈ ਹਨਾ।
ਹਾਂ, ਕਈ ਵਾਰ ਬ
ਇਸ ਲਈ ਆਪਣੀ ਮੈਂਟੈਲਿਟੀ ਮੇਰੇ ਹਿਸਾਬ ਨਾਲ ਐਵੇਂ ਦੀ ਨਹੀਂ ਰੱਖਣੀ ਚਾਹੀਦੀ ਬੰਦੇ ਨੂੰ।
ਹਾਂ, ਉਹੀ ਹੈ ਨਾ ਵੀ ਕਈਆਂ ਨੂੰ ਤਾਂ ਆਦਤ ਪੈ ਜਾਂਦੀ ਹੈ।
ਬਿਲਕੁਲ।
ਪਹਿਲੀ ਵਾਰ ਉਹਨੇ ਸਹੁੰ ਖਾ ਲਈ, ਝੂਠੀ ਸਹੁੰ ਖਾ ਲਈ, ਉਦੋਂ ਸ਼ਾਇਦ ਉਦੋਂ ਸ਼ਾਇਦ ਉਹਦੇ ਮਨ 'ਚ ਡਰ ਹੋਵੇ ਵੀ ਮੈਂ ਝੂਠੀ ਸਹੁੰ ਖਾ ਲਈ ਆ, ਐਦਾਂ ਨਾ ਹੋ ਜਾਵੇ।
ਉਹ ਆਪਣੇ ਆਪ ਨੂੰ ਸੱਚਾ ਸਾਬਿਤ ਨਹੀਂ ਨਾ ਕਰ ਸਕਦਾ। ਜੀ।
ਪਰ ਹੌਲੀ ਹੌਲੀ ਜਦੋਂ ਦੇਖਦਾ ਨਾ ਵੀ ਕੁਛ ਨਹੀਂ ਹੋ ਰਿਹਾ, ਫਿਰ ਉਹਦੀ ਆਦਤ ਪੱਕ ਜਾਂਦੀ ਹੈ।
ਬਿਲਕੁਲ।
ਫਿਰ ਤਾਂ ਹਰ ਇੱਕ ਚੀਜ਼ ਨੂੰ ਉਹ ਸਹੁੰ ਖਾ ਕੇ ਬੜਾ ਸੌਖਾ ਹੈ, ਝੂਠ ਨੂੰ ਸੱਚ ਸਾਬਿਤ ਕਰਦਾ, ਸਹੁੰ ਖਾ ਲਓ।
ਹਾਂ। ਬਿਲਕੁਲ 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 ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ।
ਤੇ ਪਰ ਜਿਹੜਾ ਦੂਜੇ ਬੰਦੇ ਦੇ ਮਨ ਦੇ ਉੱਤੇ ਜੋ ਪ੍ਰਭਾਵ ਪੈਂਦਾ ਹੈ, ਪਰ ਜੋ ਉਹਦਾ ਮਨ ਕੁਰੇਦਿਆ ਜਾਂਦਾ ਅੰਦਰੋਂ, ਉਹ ਬਹੁਤ ਮਾਇਨੇ ਰੱਖਦਾ, ਉਹ ਉਹਨੂੰ ਪਤਾ ਹੈ ਨਾ ਇੱਕ ਸੱਚਾ ਪੱਕਾ।
ਜੀ ਜੀ ਜੀ। ਬਿਲਕੁਲ। ਤੇ ਇਹ ਚੀਜ਼ ਏਦਾਂ ਨਾ ਕੀ ਆ, ਏਦਾਂ ਬਹੁਤ ਜਿਵੇਂ ਆਪਾਂ ਕਹਿ ਦਿੰਦੇ ਆ ਦੋਸਤੀਆਂ, ਦੋਸਤਾਂ 'ਚ ਦੋਸਤੀਆਂ ਟੁੱਟਦੀਆਂ, ਰਿਸ਼ਤੇਦਾਰੀਆਂ 'ਚ ਰਿਸ਼ਤੇ ਟੁੱਟ ਜਾਂਦੇ ਆ ਨਾ। ਇਹਨਾਂ ਚੀਜ਼ਾਂ ਦੇ ਵੀ ਇੱਕ ਇਹ ਹੈਗੇ ਆ ਨਤੀਜੇ।
ਹਾਂਜੀ।
ਤੁਸੀਂ ਮੰਨਦੇ ਹੋ ਨਾ ਇਸ ਚੀਜ਼ ਨੂੰ ਵੀ ਜਿਵੇਂ ਮੈਂ ਵੀ ਕਈ ਚੀਜ਼ਾਂ ਦੇਖਦੀ।
ਇਹ ਤਾਂ ਦੇਖੋ ਇੱਕ ਵਾਰ ਜਦੋਂ ਬੰਦਾ ਨਾ ਇੱਕ ਵਾਰ ਝੂਠਾ ਸਾਬਿਤ ਹੋ ਜੇ ਤੇ ਬਾਅਦ ਚ ਜਿੰਨੀ ਵਾਰ ਮਰਜ਼ੀ ਉਹ ਸੱਚੀ ਸਹੁੰ ਵੀ ਖਾ ਲਵੇ, ਸੱਚ ਵੀ ਬੋਲਦੇ, ਪਰ ਜਿਹੜੇ ਦੂਜੇ ਦੇ ਮਨ ਦੇ ਵਿੱਚ ਉਹਦੀ ਇੱਕ ਇਮੇਜ ਬਣ ਗਈ, ਇੱਕ ਉਹਦੀ ਤਸਵੀਰ ਬਣ ਗਈ ਵੀ ਇਹ ਬੰਦਾ ਝੂਠ ਬੋਲਦਾ ਹੈ, ਝੂਠੀਆਂ ਸਹੁੰਆਂ ਖਾਂਦਾ ਹੈ, ਉਹ ਉਹਨੂੰ ਚਾਹ ਕੇ ਵੀ ਬਦਲ ਨਹੀਂ ਸਕਦਾ।
ਬਿਲਕੁਲ। ਬਿਲਕੁਲ। ਜੀ। ਬਿਲਕੁਲ।
ਉਹ ਹਮੇਸ਼ਾ ਉੱਦਾਂ ਹੀ ਰਹੂਗੀ, ਚਾਹੇ ਉਹ ਬਾਅਦ ਚ ਜਿੰਨਾ ਮਰਜ਼ੀ ਸੱਚ ਬੋਲ ਲਵੇ, ਉਹ ਉਹਦਾ ਸੱਚ ਵੀ ਝੂਠ ਹੀ ਗਿਣਿਆ ਜਾਂਦਾ।
ਬਿਲਕੁਲ ਬਿਲਕੁਲ। ਅੱਛਾ, ਇੱਕ ਚੀਜ਼ ਇੱਥੇ ਮੈਂ ਹੋਰ ਐਡ ਕਰਨੀ ਚਾਹਾਂਗੀ। ਤੇ ਤੁਸੀਂ ਜਿਵੇਂ ਹੁਣ ਦੇਖੋ, ਤੁਹਾਨੂੰ ਪਤਾ ਹੈ, ਸਪੋਜ਼ ਕਰੋ ਹਨਾ, ਤੇ ਤੁਹਾਨੂੰ ਪਤਾ ਵੀ ਮੈਂ ਤੁਹਾਡੇ ਬਾਰੇ ਆਹ ਗੱਲ ਕਹੀ ਹੈ, ਤੇ ਮੈਨੂੰ ਵੀ ਪਤਾ ਮੈਂ ਕਹੀ ਹੈ, ਬਟ ਮੈਂ ਸਹੁੰ ਖਾ ਲਈ ਵੀ ਨਹੀਂ ਜੀ, ਮੈਂ ਤਾਂ ਕਹੀ ਨਹੀਂ ਹੈ।
ਜੀ।
ਪਰ ਉਸ ਟਾਈਮ ਜੋ ਜਿਹੜਾ ਸਾਹਮਣੇ ਵਾਲਾ ਬੰਦਾ, ਉਹ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੇਰੇ ਸਾਹਮਣੇ ਆ ਕੇ ਗੱਲ ਕਰ ਤੂੰ ਹਨਾ, ਵੀ ਮੈਂ ਤੈਨੂੰ ਦੱਸਦੀ ਹਾਂ ਤੂੰ ਕਿਹੜੇ ਟਾਈਮ ਕਿੱਥੇ ਇਹ ਚੀਜ਼ ਮੈਨੂੰ ਕਹੀ ਹੈ, ਤੇ ਜੇ ਮੈਂ ਸਹੀ ਹੋਊਂਗੀ ਤਾਂ ਮੈਨੂੰ ਇਨ ਫਰੰਟ ਹੋ ਕੇ ਗੱਲ ਕਲੀਅਰ ਕਰ ਲੈਣੀ ਚਾਹੀਦੀ।
ਹੂੰ ਹਾਂਜੀ। ਦੇਖੋ, ਜੇ ਆਪਾਂ ਸਹੀ ਹੈ ਤਾਂ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ, ਜਿੱਥੇ ਮਰਜ਼ੀ ਕੋਈ ਬੁਲਾ ਲਵੇ, ਆਪਾਂ ਉੱਥੇ ਗੱਲ ਕਰਨ ਲਈ ਤਿਆਰ ਹੁੰਦੇ ਆ।
ਬਿਲਕੁਲ। ਬਿਲਕੁਲ, ਹੈ ਨਾ। ਤੇ ਜੇ ਹੁਣ ਸਪੋਜ਼ ਕਰੋ ਮੈਂ ਗਲਤ ਆ, ਤੇ ਮੈਂ ਤਾਂ ਕਹਿ ਦਾਂਗੀ ਜੀ ਮੈਨੂੰ ਤਾਂ ਸਹੁੰ ਲੱਗੇ,
ਤਾਂ ਫਿਰ ਮੈਂ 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 ਤਾਂ ਆ ਨਹੀਂ ਸਕਦੀ, ਵੈਸੇ ਮੇਰੇ ਕੋਲ ਸਮਾਂ ਨਹੀਂ ਹੈਗਾ, ਜਾਂ ਕੋਈ ਵੀ ਹੋਰ ਬਹਾਨਾ, ਹਾਂ, ਕੋਈ ਵੀ ਹੋਰ ਬਹਾਨਾ ਬਣਾ ਸਕਦਾ।
ਤੇ ਮੈਨੂੰ ਸਹੁੰ ਲੱਗੇ ਵੀ ਮੈਂ ਏਦਾਂ ਕੀਤਾ ਨਹੀਂ।
ਸਹੁੰ ਮਹਾਰਾਜ ਦੀ, ਸਹੁੰ ਰੱਬ ਦੀ, ਹਨਾ।
ਬਿਲਕੁਲ, ਸਹੁੰ ਮਾਰਿਆ ਦੀ। ਹਾਂ, ਚਲੋ।
ਸੋ ਅਸੀਂ ਵੀ ਅੱਜ ਇਹੀ ਗੱਲ ਕਰ ਰਹੇ ਸੀ ਆਪਣੇ ਦਰਸ਼ਕਾਂ ਦੇ ਨਾਲ ਵੀ ਦੇਖੋ, ਕਈ ਵਾਰ ਆਪਾਂ ਬੜੇ ਜਦੋਂ ਬੱਚਿਆਂ ਦੇ ਸਾਹਮਣੇ ਝੂਠਾ ਚ ਜਿੰਨਾ ਮਰਜ਼ੀ ਸੱਚ ਬੋਲ ਲਵੇ, ਉਹ ਉਹਦਾ ਸੱਚ ਵੀ ਝੂਠ ਹੀ ਗਿਣਿਆ ਜਾਂਦਾ।
ਬਿਲਕੁਲ ਬਿਲਕੁਲ। ਅੱਛਾ, ਇੱਕ ਚੀਜ਼ ਇੱਥੇ ਮੈਂ ਹੋਰ ਐਡ ਕਰਨੀ ਚਾਹਾਂਗੀ। ਤੇ ਤੁਸੀਂ ਜਿਵੇਂ ਹੁਣ ਦੇਖੋ, ਤੁਹਾਨੂੰ ਪਤਾ ਹੈ, ਸਪੋਜ਼ ਕਰੋ ਹਨਾ, ਤੇ ਤੁਹਾਨੂੰ ਪਤਾ ਵੀ ਮੈਂ ਤੁਹਾਡੇ ਬਾਰੇ ਆਹ ਗੱਲ ਕਹੀ ਹੈ, ਤੇ ਮੈਨੂੰ ਵੀ ਪਤਾ ਮੈਂ ਕਹੀ ਹੈ, ਬਟ ਮੈਂ ਸਹੁੰ ਖਾ ਲਈ ਵੀ ਨਹੀਂ ਜੀ, ਮੈਂ ਤਾਂ ਕਹੀ ਨਹੀਂ ਹੈ।
ਜੀ।
ਪਰ ਉਸ ਟਾਈਮ ਜੋ ਜਿਹੜਾ ਸਾਹਮਣੇ ਵਾਲਾ ਬੰਦਾ, ਉਹ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੇਰੇ ਸਾਹਮਣੇ ਆ ਕੇ ਗੱਲ ਕਰ ਤੂੰ ਹਨਾ, ਵੀ ਮੈਂ ਤੈਨੂੰ ਦੱਸਦੀ ਹਾਂ ਤੂੰ ਕਿਹੜੇ ਟਾਈਮ ਕਿੱਥੇ ਇਹ ਚੀਜ਼ ਮੈਨੂੰ ਕਹੀ ਹੈ, ਤੇ ਜੇ ਮੈਂ ਸਹੀ ਹੋਊਂਗੀ ਤਾਂ ਮੈਨੂੰ ਇਨ ਫਰੰਟ ਹੋ ਕੇ ਗੱਲ ਕਲੀਅਰ ਕਰ ਲੈਣੀ ਚਾਹੀਦੀ।
ਹੂੰ ਹਾਂਜੀ। ਦੇਖੋ, ਜੇ ਆਪਾਂ ਸਹੀ ਹੈ ਤਾਂ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਹੈਗਾ, ਜਿੱਥੇ ਮਰਜ਼ੀ ਕੋਈ ਬੁਲਾ ਲਵੇ, ਆਪਾਂ ਉੱਥੇ ਗੱਲ ਕਰਨ ਲਈ ਤਿਆਰ ਹੁੰਦੇ ਆ।
ਬਿਲਕੁਲ। ਬਿਲਕੁਲ, ਹੈ ਨਾ। ਤੇ ਜੇ ਹੁਣ ਸਪੋਜ਼ ਕਰੋ ਮੈਂ ਗਲਤ ਆ, ਤੇ ਮੈਂ ਤਾਂ ਕਹਿ ਦਾਂਗੀ ਜੀ ਮੈਨੂੰ ਤਾਂ ਸਹੁੰ ਲੱਗੇ,
ਤਾਂ ਫਿਰ ਮੈਂ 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 ਤਾਂ ਆ ਨਹੀਂ ਸਕਦੀ, ਵੈਸੇ ਮੇਰੇ ਕੋਲ ਸਮਾਂ ਨਹੀਂ ਹੈਗਾ, ਜਾਂ ਕੋਈ ਵੀ ਹੋਰ ਬਹਾਨਾ, ਹਾਂ, ਕੋਈ ਵੀ ਹੋਰ ਬਹਾਨਾ ਬਣਾ ਸਕਦਾ।
ਤੇ ਮੈਨੂੰ ਸਹੁੰ ਲੱਗੇ ਵੀ ਮੈਂ ਏਦਾਂ ਕੀਤਾ ਨਹੀਂ।
ਸਹੁੰ ਮਹਾਰਾਜ ਦੀ, ਸਹੁੰ ਰੱਬ ਦੀ, ਹਨਾ।
ਬਿਲਕੁਲ, ਸਹੁੰ ਮਾਰਿਆ ਦੀ। ਹਾਂ, ਚਲੋ।
ਸੋ ਅਸੀਂ ਵੀ ਅੱਜ ਇਹੀ ਗੱਲ ਕਰ ਰਹੇ ਸੀ ਆਪਣੇ ਦਰਸ਼ਕਾਂ ਦੇ ਨਾਲ ਵੀ ਦੇਖੋ, ਕਈ ਵਾਰ ਆਪਾਂ ਬੜੇ ਜਦੋਂ ਬੱਚਿਆਂ ਦੇ ਸਾਹਮਣੇ ਝੂਠੀ ਗੱਲ ਨੂੰ ਸੱਚ ਮਨਵਾਉਣ ਲਈ ਇੱਕ ਸਹੁੰ ਨਾਂ ਦੇ ਸ਼ਬਦ ਦਾ ਸਹਾਰਾ ਲੈਂਦੇ ਆ, ਤਾਂ ਆਪਾਂ ਕਈ ਵਾਰ ਇਹ ਨਹੀਂ ਸੋਚਦੇ ਕਿ ਉਸ ਜਿਹੜੀ ਝੂਠੀ ਨੂੰ, ਝੂਠੀਆਂ ਗੱਲਾਂ ਨੂੰ ਸੱਚ ਕਰਾਉਣ ਦੇ ਲਈ ਜਿਹੜੇ ਇਹ ਜੇ ਅਸੀਂ ਕੰਮ ਕਰਦੇ ਆ ਜਾਂ ਇਸ ਤਰ੍ਹਾਂ ਦਾ ਵਰਤਾਰਾ ਕਰਦੇ ਆ, ਉਹਨਾਂ ਦਾ ਜਿਹੜੇ ਸਾਡੇ ਬੱਚੇ ਸਾਨੂੰ ਦੇਖ ਰਹੇ ਆ, ਉਹਨਾਂ ਤੇ ਕੀ ਅਸਰ ਪੈਂਦਾ।
ਕੀ ਅਸਰ ਪਏਗਾ?
ਸੋ ਸਾਨੂੰ ਚਾਹੀਦਾ ਹੈ ਅਸੀਂ ਬੱਚਿਆਂ ਦੇ ਸਾਹਮਣੇ ਕਦੇ ਵੀ ਇਸ ਤਰ੍ਹਾਂ ਦੀਆਂ ਨਕਾਰਾਤਮਕ ਗੱਲਾਂ ਨਾ ਲੈ ਕੇ ਆਈਏ।
ਜਿਹੜੀ ਗੱਲ ਸੱਚੀ ਹੈ, ਉਹ ਇੰਨੀ ਕੁ ਹਿੰਮਤ ਜ਼ਰੂਰ ਰੱਖੀਏ ਕਿ ਅਸੀਂ ਫੇਸ ਟੂ ਫੇਸ ਉਸ ਗੱਲ ਨੂੰ ਕਰ ਸਕੀਏ, ਨਾ ਕਿ ਅਸੀਂ ਸਹੁੰ ਦੇ ਬਹਾਨਿਆਂ ਦੇ ਨਾਲ ਰੱਬ ਨੂੰ ਵੀ ਵਿੱਚ ਘੜੀਸੀਏ, ਅਤੇ ਆਪਣੇ ਬੱਚਿਆਂ ਨੂੰ ਵੀ, ਤੇ ਆਪਣਾ ਵਿਸ਼ਵਾਸ ਵੀ ਕਰੀਏ।
ਬਿਲਕੁਲ। ਆਪਣੇ ਬੱਚਿਆਂ ਨੂੰ ਵੀ। ਬਿਲਕੁਲ। ਤੇ ਜੇ ਤੁਸੀਂ ਆਪਣੇ ਬੱਚਿਆਂ ਨਾਲ ਏਦਾਂ ਸਾਹਮਣੇ ਗੱਲਾਂ ਕਰੋਗੇ ਤਾਂ ਆਉਣ ਵਾਲਾ ਸਮਾਂ ਨਾ ਆਪਾਂ ਸੋਚ ਲੈਂਦੇ ਆ ਵੀ ਨਹੀਂ ਜੀ, ਸਾਡੇ ਨਾਲ ਐਵੇਂ ਦਾ ਕੁਝ ਨਹੀਂ ਹੋ ਸਕਦਾ, ਤਾਂ ਪਰਮਾਤਮਾ ਦੇਖੋ ਹਰ ਚੀਜ਼ ਦਾ ਜਵਾਬ ਦਿੰਦਾ ਹਨਾ, ਤਾਂ ਇੱਕ ਨਾ ਇੱਕ ਦਿਨ ਤੁਹਾਡੇ ਬੱਚਿਆਂ ਨੇ ਤੁਹਾਨੂੰ ਵੀ ਸੋਹਾ ਖਾ ਕੇ ਝੂਠਾ ਸਾਬਿਤ ਕਰ ਦੇਣਾ, ਹੈਨਾ।
ਸੋ ਜੀ, ਇਹ ਕੁਦਰਤ ਹੈ, ਕੁਦਰਤ ਹੈ।
ਤਾਂ ਇਹ ਚੀਜ਼ਾਂ ਨੂੰ ਥੋੜਾ ਜਿਹਾ ਇਗਨੋਰ ਕਰਨਾ ਸ਼ੁਰੂ ਕਰੋ।
ਹਾਂਜੀ
ਆਪ ਵੀ ਸੱਚਾਈ ਦੇ ਰਸਤੇ ਤੇ ਚੱਲੋ, ਬੱਚਿਆਂ ਨੂੰ ਵੀ ਸੱਚਾਈ ਦੇ ਰਸਤੇ ਤੇ ਚਲਾਓ। ਜਿੱਥੇ ਗਲਤ ਹੋ ਤਾਂ ਉੱਥੇ ਐਕਸੈਪਟ ਕਰ ਲਓ ਵੀ ਹਾਂਜੀ ਸਾਡੀ ਗਲਤੀ ਹੈ, ਜਿੱਥੇ ਨਹੀਂ ਹੈਗੀ ਤੁਸੀਂ ਉੱਥੇ ਸਟੈਂਡ ਕਰ ਲਓ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਜੀ, ਨਾਲੇ ਇੱਕ ਗੱਲ ਹੋਰ, ਜਿਹੜੀ ਕੁਦਰਤ ਹੈ ਨਾ, ਉਹ ਕਦੇ ਵੀ ਆਪਣੇ ਕੋਲ ਨਹੀਂ ਰੱਖਦੀ ਕੁਝ ਵੀ, ਉਹ ਸਾਨੂੰ ਹੀ ਮੋੜਦੀ ਆ।
ਬਿਲਕੁਲ।
ਉਹ ਸਭ ਕੁਝ ਸਾਨੂੰ ਜੋ ਅਸੀਂ ਅੱਜ ਕੀਤਾ ਹੈ, ਉਹ ਕਦੇ ਨਾ ਕਦੇ ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜ਼ਰੂਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਚੀਜ਼ ਸਾਡੇ ਸਾਹਮਣੇ ਜ਼ਰੂਰ ਆਉਂਦੀ।
ਆਣਾ ਹੀ ਆਣਾ। ਜੀ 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 ਜਿੱਦਾਂ ਆਪਾਂ ਸੁਣਦੇ ਹੁੰਦੇ ਸੀਗੇ ਹਨਾ ਵੀ ਮੈਂ ਪੁਰਾਣੇ ਜ਼ਮਾਨੇ 'ਚ ਇਹ ਗਲਤੀਆਂ ਕਰੀਆਂ ਹੋਣੀਆਂ ਹਨਾ, ਤਾਂ ਰੱਬ ਤਾਂ ਰੱਬ ਤਾਂ ਹਨਾ ਲਿਖਦਾ ਹੈ ਕਹਿੰਦੇ ਇੱਕ ਇੱਕ ਹਿਸਾਬ ਕਿਤਾਬ, ਤਾਂ ਉਹ ਪਤਾ ਨਹੀਂ ਉਹਨੇ ਸਾਡੇ ਕਿਹੜੇ ਲੇਖਾਂ ਦੇ ਵਿੱਚ, ਕਿਹੜੇ ਕਰਮਾਂ ਦੇ ਵਿੱਚ ਹਨਾ ਸਾਨੂੰ ਮੋੜਨਾ ਹੈ।
ਜੀ। ਹੂੰ ਉਹ ਤਾਂ ਚਲੋ ਹਾਂ ਵੀ ਚਲੋ ਜੀ, ਉਹ ਕੁਦਰਤ ਹੈ, ਕੋਈ ਨਾ ਕੋਈ ਕਦੀ ਨਾ ਕਦੀ ਤਾਂ ਉਹ ਚੀਜ਼ਾਂ ਕਈ ਵਾਰ ਆਪਾਂ ਨੂੰ।
ਬਿਲਕੁਲ। ਪਰਮਾਤਮਾ ਤੋਂ ਡਰਨਾ ਚਾਹੀਦਾ, ਬਸ ਇਹੀ ਹੈ। ਕਿਸੇ ਨੂੰ ਗਲਤ ਨਾ ਕਹੋ, ਅਗਰ ਤੁਸੀਂ ਸਹੀ ਹੈ ਤਾਂ ਸਟੈਂਡ ਕਰ ਦਿਓ।
ਤੇ ਜੀ, ਖੁਸ਼ ਰਹੋ, ਖੁਸ਼ ਰੱਖੋ, ਕੋਈ ਇਸ ਤਰ੍ਹਾਂ ਦੇ ਉਹ ਨਾ ਕਰੋ ਜਿਹਦੇ ਨਾਲ ਸਾਨੂੰ ਵੀ ਸ਼ਰਮਿੰਦਾ ਹੋਣਾ ਪਵੇ ਕੱਲ੍ਹ ਨੂੰ ਤੇ ਅਸੀਂ ਕਿਸੇ ਦੇ ਨਾਲ ਨਜ਼ਰਾਂ ਮਿਲਾਉਣ ਦੇ ਲਾਇਕ ਹੀ ਨਾ ਰਹੀਏ।
ਬਿਲਕੁਲ। ਜੀ। ਬਿਲਕੁਲ।
ਸੋ ਚਲੋ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ, ਗੱਲਾਂ ਕੁਝ ਤੇਰੀਆਂ ਕੁਝ ਮੇਰੀਆਂ ਦੇ ਨਾਲ।
ਸਾਨੂੰ ਦਿਓ ਇਜਾਜ਼ਤ, ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ।
ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।